ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ। ਤਸਵੀਰਾਂ Mohali ਦੀਆਂ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਪਣੇ ਟਰੈਕਟਰ ਲੈ ਕੇ ਕੇਂਦਰ ਔਰ ਸੂਬਾ ਸਰਕਾਰਾਂ ਦੇ ਨਾਲ ਜੁੜੀਆਂ ਮੰਗਾਂ ਨੂੰ ਲੈ ਕੇ ਇੱਕ ਸੰਕੇਤਕ ਜਿਹੜਾ ਗਾ ਆਉਣ ਵਾਲੇ ਸਮੇਂ ਦੇ ਵਿੱਚ ਤੋਂ ਧਰਨਾ ਲਗਾਉਣਾ ਲਗਾਉਣ ਜਾ ਰਹੇ ਨੇ ਕਿਸਾਨ, ਉਹਨਾਂ ਦੇ ਪ੍ਰਤੀ ਇੱਕ ਸੰਕੇਤਕ ਜਿਹੜਾ ਹੈਗਾ ਉਹ ਰੋਸ ਜਿਹੜਾ ਹੈਗਾ ਪ੍ਰਗਟ ਕਰ ਰਹੇ ਨੇ। ਤਾਂ ਦੇਖ ਰਹੇ ਹੋ Mohali ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠਾ ਹੋਏ ਨੇ, ਆਪੋ ਆਪਣੇ ਟਰੈਕਟਰ ਲੈ ਕੇ ਅੱਜ ਸੜਕਾਂ ਤੇ ਨਿਕਲੇ ਨੇ ਔਰ ਚਾਰ ਅਹਿਮ ਮੰਗਾਂ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਮੰਗ ਹੈ ਕਿ ਐਮਐਸਪੀ ਦੀ ਕਾਨੂੰਨੀ ਗਾਰੰਟੀ ਦਿੱਤੀ ਜਾਵੇ, ਸਮੂਹ ਕਿਸਾਨਾਂ ਦੀਆਂ ਜਿੰਨਾ ਵੀ ਕਰਜ਼ਾ ਹੈਗਾ ਉਹ ਕਿਸਾਨਾਂ ਤੇ ਲੀਕ ਮਾਰੀ ਜਾਵੇ। ਇਸ ਤੋਂ ਇਲਾਵਾ ਜਿਹੜੇ ਕਿਸਾਨ ਉਸ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਸੀ ਉਹਨਾਂ ਕਿਸਾਨਾਂ ਦੇ ਪਰਿਵਾਰਾਂ ਨੂੰ ਨੌਕਰੀ ਮਿਲੇ ਔਰ ਉਹਨਾਂ ਦਾ ਪੂਰਨ ਕਰਜ਼ਾ ਮੁਕਤ ਹੋਵੇ, ਚਿੱਪ ਵਾਲੇ ਮੀਟਰ ਲਗਾਉਣ ਦਾ ਫੈਸਲਾ ਉਹ ਵਾਪਸ ਹੋਵੇ, ਐਕਸਪੋਰਟ ਡਿਊਟੀ ਜਿਹੜੀ ਕਣਕ ਤੇ ਘਟਾਈ ਜਾ ਰਹੀ ਹੈ ਉਹ ਕਿਸੇ ਕੀਮਤ ਦੇ ਵਿੱਚ ਨਾ ਘਟਾਈ ਜਾਵੇ ਔਰ ਫਸਲੀ ਵਿਭਿੰਨਤਾ ਦੇ ਵੱਲ ਕਿਸਾਨਾਂ ਨੂੰ ਵਧਾਉਣ ਦੇ ਲਈ ਮੋਟਾ ਫੰਡ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਰਿਲੀਜ਼ ਕਰੇ। ਤਾਂ ਇਹ ਤਮਾਮ ਵੱਡੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਕਿਸਾਨ ਖੁਦਕੁਸ਼ੀ ਕਰ ਰਹੇ ਨੇ। ਐਮਐਸਪੀ ਨੂੰ ਲੈ ਕੇ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਜਿਹੜੀ ਹੈਗੀ ਆ ਉਹ ਮੰਗ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਪੂਰੇ ਦੇਸ਼ ਦੇ ਵਿੱਚ ਅੱਜ ਅਜਿਹੀਆਂ ਹੀ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ। ਪੂਰੇ ਦੇਸ਼ ਦੇ ਵਿੱਚ ਇੱਕ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਪੋ ਆਪਣੇ ਟਰੈਕਟਰ ਲੈ ਕੇ ਸੜਕਾਂ ਤੇ ਨਿਕਲੇ ਨੇ, ਕੇਂਦਰ ਸਰਕਾਰ ਨੂੰ ਆਪਣੀਆਂ ਮੰਗਾਂ ਦੇ ਪ੍ਰਤੀ ਜਿਹੜਾ ਹੈਗਾ ਉਹ ਸਿੱਧੇ ਤੌਰ ਤੇ ਲਾਮਬੱਧ ਕਰ ਰਹੇ ਨੇ ਕਿ ਸਾਡੀਆਂ ਇਹ ਮੰਗਾਂ ਨੇ, ਉਹ ਮੰਗਾਂ ਜਿਹੜੀਆਂ ਇੱਕ ਸ਼ਰਤ ਦੇ ਹੇਠ ਜਦੋਂ ਅੰਦੋਲਨ ਦੀ ਸਮਾਪਤੀ ਹੋਈ ਸੀ ਤਾਂ ਉਸ ਵੇਲੇ ਇਹ ਤਮਾਮ ਉਹ ਮੰਗਾਂ ਸਨ ਜਿਨ੍ਹਾਂ ਨੂੰ ਲੈ ਕੇ ਉਸ ਅੰਦੋਲਨ ਨੂੰ ਵਾਪਸ ਲਿਆ ਗਿਆ ਸੀ ਔਰ ਇੱਕ ਸਮੇਂ ਜਿਹੜਾ ਹੈਗਾ ਇੱਕ ਸਮੇਂ ਲਈ ਰੋਕ ਨੂੰ ਜਿਹੜਾ ਜਿਹੜਾ ਉਸ ਅੰਦੋਲਨ ਨੂੰ ਰੋਕਿਆ ਗਿਆ ਸੀ। ਤਾਂ ਅੱਜ ਮੁੜ ਕਿਸਾਨ ਆਪਣਾ ਰੰਗ ਦਿਖਾ ਰਹੇ ਨੇ ਔਰ ਕੇਂਦਰ ਔਰ ਸੂਬਾ ਸਰਕਾਰਾਂ ਨੂੰ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਕਿਸਾਨ ਅੱਜ ਵੀ ਉਸੇ ਤਾਕਤ ਦੇ ਵਿੱਚ ਨੇ, ਉਸੇ ਇਕਜੁੱਟਤਾ ਦੇ ਵਿੱਚ ਨੇ ਜਿਹੜੀ ਇਕਜੁੱਟਤਾ ਉਹਨਾਂ ਨੇ ਦਿੱਲੀ ਅੰਦੋਲਨ ਦੇ ਵਿੱਚ ਦਿਖਾਈ ਸੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। Mohali ਦੀਆਂ ਇਹ ਤਸਵੀਰਾਂ ਨੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਜ ਇਕੱਠਾ ਹੋਏ ਨੇ ਔਰ ਇਕੱਠਾ ਹੋ ਕੇ ਕਿਸਾਨ ਸੂਬਾ ਸਰਕਾਰਾਂ ਨੂੰ ਔਰ ਕੇਂਦਰ ਸਰਕਾਰ ਨੂੰ ਸੰਕੇਤਕ ਆਉਣ ਵਾਲੇ ਸਮੇਂ ਦੇ ਲਈ ਚੇਤਾਵਨੀ ਦਿੱਤੀ ਜਾ ਰਹੀ ਹੈ। ਅੱਜ ਤੁਹਾਨੂੰ ਜਿੱਥੇ ਪੂਰੇ ਦੇਸ਼ ਦੇ ਵਿੱਚ ਛੱਬੀ ਜਨਵਰੀ ਦੀਆਂ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ, ਗਣਤੰਤਰ ਦਿਹਾੜਾ ਮਨਾਇਆ ਗਿਆ। ਗਣਤੰਤਰ ਦਿਹਾੜੇ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਪਰੇਡ ਕੀਤੀ ਗਈ ਤਾਂ ਉੱਥੇ ਹੀ ਕਿਸਾਨਾਂ ਵੱਲੋਂ ਟਰੈਕਟਰ ਪਰੇਡ ਕੀਤੀ ਜਾ ਰਹੀ ਹੈ। ਛੱਬੀ ਜਨਵਰੀ ਦਾ ਦਿਨ ਇਤਿਹਾਸਕ ਸੀ ਕਿਸਾਨਾਂ ਦੇ ਲਈ, ਜਦੋਂ ਦਿੱਲੀ ਦੇ ਵਿੱਚ ਟਰੈਕਟਰ ਪਰੇਡ ਕੀਤੀ ਗਈ ਸੀ ਤਾਂ ਉਸ ਟਰੈਕਟਰ ਪਰੇਡ ਦੀ ਤਰਜ਼ ਤੇ ਅੱਜ ਵੀ ਕਿਸਾਨ ਜਿਹੜੇ ਹੈਗੇ ਨੇ ਉਹ ਸੜਕਾਂ ਤੇ ਨੇ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਉਹਨਾਂ ਨੂੰ ਖੁਦਕੁਸ਼ੀ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ ਸਰਕਾਰਾਂ ਵੱਲੋਂ, ਜਿਹੜੀਆਂ ਸਮੇਂ-ਸਮੇਂ ਤੇ ਸਾਰ ਨਹੀਂ ਲੈ ਰਹੀਆਂ।
ਕੇਂਦਰ ਔਰ ਸੂਬਾ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਕਾਰਨ ਕਿਸਾਨਾਂ ਦੇ ਸਿਰ ਕਰਜ਼ਾ ਜਿਹੜਾ ਹੈਗਾ ਉਹ ਹਰ ਰੋਜ਼ ਵੱਧ ਰਿਹਾ, ਹਰ ਰੋਜ਼ ਕਿਸਾਨਾਂ ਤੇ ਕਰਜ਼ਾ ਦੀ ਪੰਡ ਜਿਹੜੀ ਕਿ ਭਾਰੀ ਹੁੰਦੀ ਜਾ ਰਹੀ ਆ। ਇਸ ਨੂੰ ਲੈ ਕੇ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰੇ ਨੇ ਔਰ ਮੰਗ ਕਰ ਰਹੇ ਨੇ ਕਿ ਉਹਨਾਂ ਦੀਆਂ ਸਮੂਹਿਕ ਕਰਜ਼ਾ ਮਾਫ ਕੀਤਾ ਜਾਵੇ, ਅੰਦੋਲਨ ਦੌਰਾਨ ਕੇਸ ਜਿਹੜੇ ਹੈਗੇ ਨੇ ਉਹ ਵਾਪਸ ਲਏ ਜਾਣ, ਐਮਐਸਪੀ ਦੀ ਕਾਨੂੰਨੀ ਗਾਰੰਟੀ ਦਿੱਤੀ ਜਾਵੇ ਔਰ ਸਵਾਮੀਨਾਥਨ ਰਿਪੋਰਟ ਜਿਹੜੀ ਹੈਗੀ ਉਹ ਲਾਗੂ ਕੀਤੀ ਜਾਵੇ। ਸੂਬਾ ਸਰਕਾਰ ਨਾਲ ਜੁੜੀਆਂ ਮੰਗਾਂ ਵੀ ਨੇ। ਪੰਜਾਬ ਦੀ ਸੂਬਾ ਸਰਕਾਰ ਦੇ ਨਾਲ ਜੁੜੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਵਿੱਚ ਹੜ੍ਹ ਦਾ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ, ਲੰਪੀ ਸਕਿਨ ਤੋਂ ਜਿਹੜਾ ਨੁਕਸਾਨ ਹੋ ਗਿਆ ਉਹ ਜਿਹੜਾ ਹੈਗਾ ਭਰਪਾਈ ਕੀਤੀ ਜਾਵੇ, ਸੁਸਾਇਟੀਆਂ ਦੇ ਕਰਜ਼ੇ ਸੁਸਾਇਟੀਆਂ ਨੂੰ ਮੁਨਾਫੇ ਵੱਲ ਲਿਆਂਦਾ ਜਾਵੇ। ਇਹ ਤਮਾਮ ਵੱਡੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਟਰੈਕਟਰ ਮਾਰਚ ਉਹ ਕੀਤਾ ਜਾ ਰਿਹਾ ਹੈ। ਜਿਸ ਤਰੀਕੇ ਨਾਲ ਤਿੰਨ ਸਾਲਾਂ ਬਾਅਦ ਵੀ ਅੰਦੋਲਨ ਜਾਰੀ ਹੈ, ਕਿਹੜੀਆਂ ਮੰਗਾਂ ਜਿਹਨੂੰ ਲੈ ਕੇ ਅੱਜ ਇੱਕ ਵੱਡਾ ਟਰੈਕਟਰ ਪਰੇਡ ਪੂਰੇ ਦੇਸ਼ ਦੇ ਵਿੱਚ ਕੀਤੀ ਜਾ ਰਹੀ ਹੈ?
ਇਹ ਮੋਦੀ ਸਰਕਾਰ ਨੂੰ ਜਗਾਉਣ ਵਾਸਤੇ ਹੈ, ਜਿਹੜੀ ਵਾਅਦਿਆਂ ਤੇ ਮੁੱਕਰੀ ਜਾਂਦੀ ਹੈ।
ਜੀ
ਪਹਿਲਾਂ ਸਾਡੇ ਕੋਲ ਵਾਅਦੇ ਕਰੇ ਵੇ ਤੇ ਵੀ ਕਿਸਾਨੀ ਕਰਜ਼ਾ ਵੀ ਮਾਫ ਕਰੂੰਗੇ, ਸਵਾਮੀਨਾਥਨ ਰਿਪੋਰਟ ਵੀ ਲਾਗੂ ਕਰੂੰਗੇ, ਬਾਕੀ ਹੋਰ ਜਿਹੜੇ ਲਖੀਮਪੁਰ ਖੀਰੀ ਵਾਲੇ
ਹੂੰ
ਕਿਸਾਨ ਸ਼ਹੀਦ ਹੋਏ ਆ ਉਹਨਾਂ ਨੂੰ ਵੀ ਇਨਸਾਫ ਦਊਂਗੇ, ਅਜੇ ਮਿਸ਼ਰਾ ਟੈਨੀ ਨੂੰ ਵੀ ਬਰਖਾਸਤ ਕਰੂੰਗੇ।
ਹੂੰ ਹੂੰ ਹੂੰ
ਸਾਰੀਆਂ ਜਿੰਨੀਆਂ ਵੀ ਮੰਗਾਂ, ਜਿੰਨੇ ਝੂਠੇ ਕੇਸ ਪਾਏ ਵੇ ਤੇ ਕਿਸਾਨੀ ਅੰਦੋਲਨ ਦੌਰਾਨ, ਉਹਨਾਂ ਤੇ ਵੀ ਮੁੱਕਰ
ਹਾਂ,
ਪਰਾਲੀ ਸਾੜਨ ਵਾਲੇ ਵੀ
ਗਏ। ਪਰਾਲੀ ਸਾੜਨੇ ਵਾਲੇ ਹਰੇਕ ਸਰਕਾਰ ਹਰੇਕ ਵਾਅਦੇ ਤੋਂ ਮੁੱਕਰੀ ਹੈ, ਉਹਨਾਂ ਨੂੰ ਜਗਾਉਣ ਵਾਸਤੇ ਅਸੀਂ ਟਰੈਕਟਰ ਪਰੇਡ।
ਇਹ ਸੰਕੇਤਕ ਧਰਨਾ ਜੀ, ਇਸ ਤੋਂ ਬਾਅਦ ਕੋਈ ਵੱਡੀ ਰਣਨੀਤੀ, ਵੱਡੇ ਕੋਈ ਐਜੀਟੇਸ਼ਨ ਦੀ ਕਾਲ ਦਿੱਤੀ ਜਾ ਸਕਦੀ ਹੈ?
ਇਹ ਤਾਂ ਹੁਣ ਅੱਗੇ ਜਦੋਂ ਐਸਕੇਐਮ ਨੂੰ ਜਿਵੇਂ ਵੀ ਇਹ ਲੱਗਿਆ, ਉਸ ਤਰ੍ਹਾਂ ਉਹਨਾਂ ਨੇ ਸਾਨੂੰ ਜਿਵੇਂ ਕਾਲ ਦੇਣਗੇ, ਅਸੀਂ ਉਸ ਕਾਲ ਤੇ ਪੂਰਾ ਉਤਰਾਂਗੇ।
ਹਾਂ ਜੀ।
ਆਓ।
ਅੱਜ ਐਸਕੇਐਮ ਕਿੰਨੀ ਉਨੀ ਤਾਕਤ ਦੇ ਵਿੱਚ ਹੈ ਜੀ? ਜਦੋਂ ਦਿੱਲੀ ਗਏ ਸੀ, ਦਿੱਲੀ ਦੇ ਵਿੱਚ ਇੱਕ ਵੱਡਾ ਪ੍ਰੋਟੈਸਟ, ਵੱਡਾ ਮਾਰਚ, ਵੱਡਾ ਅੰਦੋਲਨ ਸੀ, ਉਸੇ ਤਾਕਤ ਦੇ ਵਿੱਚ ਅੱਜ ਵੇਖ ਰਹੇ ਹੋ ਜੀ?
ਬਹੁਤ ਜ਼ਿਆਦਾ ਜੀ, ਉਹ ਤਾਂ ਦੁੱਗਣੀ ਤਾਕਤ ਹੈ ਜੀ। ਅੱਜ ਵੀ ਪੂਰੇ ਜੋਸ਼ ਖਰੋਸ਼ ਨਾਲ ਪੂਰੇ ਪੰਜਾਬ ਦੇ ਵਿੱਚ ਹਰੇਕ ਬਲਾਕ ਦੇ ਵਿੱਚ, ਹਰੇਕ ਜ਼ਿਲ੍ਹੇ ਦੇ ਵਿੱਚ ਅੱਜ ਟਰੈਕਟਰ ਮਾਰਚ ਨਿਕਲ ਰਿਹਾ। ਇਸਕਾ ਇਹੀ ਸੰਕੇਤ ਜਾਂਦਾ ਵੀ ਮੋਦੀ ਸਰਕਾਰ ਨੂੰ ਜਗਾ ਦਾਂਗੇ, ਨਹੀਂ ਫਿਰ ਦਿੱਲੀ ਵੱਲ ਨੂੰ ਫਿਰ ਚੱਲਾਂਗੇ।
ਤਾਂ ਇਹ ਦੇਖ ਸਕਦੇ ਹੋ ਇੱਕ ਇਤਿਹਾਸਕ ਟਰੈਕਟਰ ਪਰੇਡ ਦੀਆਂ ਤਸਵੀਰਾਂ ਮੇਰੇ ਪਿੱਛੇ, ਜਿੱਥੋਂ ਤੱਕ ਤੁਹਾਡੀ ਨਜ਼ਰ ਜਾਵੇਗੀ ਉੱਥੋਂ ਤੱਕ ਤੁਹਾਨੂੰ ਅੱਜ ਕਿਸਾਨਾਂ ਦੇ ਗੱਡੇ, ਕਿਸਾਨਾਂ ਦੇ ਟਰੈਕਟਰ ਨਜ਼ਰ ਆਉਣਗੇ। ਔਰ ਅੱਜ ਵੀ ਕਿਸਾਨ ਲਗਾਤਾਰ ਕਹਿ ਰਹੇ ਨੇ ਕਿ ਸਾਡੀਆਂ ਉਹ ਮੰਗਾਂ ਜਿਹੜੀਆਂ ਅਧੂਰੀਆਂ ਪਈਆਂ ਨੇ ਉਹਨਾਂ ਨੂੰ ਲੈ ਕੇ ਅਸੀਂ ਲਾਮਬੰਦ ਹੋਏ। ਰਵਨੀਤ ਸਿੰਘ ਬਰਾੜ ਸਾਡੇ ਨਾਲ ਨੇ। ਬਰਾੜ ਸਾਹਿਬ, ਇੱਕ ਵਾਰ ਫੇਰ ਟਰੈਕਟਰ ਮਾਰਚ ਕਿਸਾਨ
ਦੇਖੋ ਰਮਨ, ਦੱਸਣਾ ਚਾਹੁੰਦਾ ਵੀ ਇੱਕ ਪਹਿਲਾਂ ਟਰੈਕਟਰ ਮਾਰਚ ਨਾ ਉੱਨੀ ਸੌ ਬਵੰਜਾ ਦੇ ਵਿੱਚ ਹੋਇਆ ਸੀਗਾ ਤੇ ਰਿਪਬਲਿਕ ਡੇ ਤੇ ਹੀ ਹੋਇਆ ਸੀਗਾ। ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਹੋਇਆ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਕਰਨ ਜਾ ਰਹੇ ਹਾਂ। ਦੇਖੋ, ਕਿਸਾਨ ਦਿਨ ਬ ਦਿਨ ਨਿਰਾਸ਼ ਹੁੰਦਾ ਜਾ ਰਿਹਾ ਹੈ। ਕਿਸਾਨ ਦੀ ਇਨਕਮ ਵਧਣ ਦੀ ਬਜਾਏ ਘਟਦੀ ਜਾ ਰਹੀ ਹੈ। ਕਿਸਾਨ ਦੇ ਕਰਜ਼ਾ ਦਿਨ ਬ ਦਿਨ ਵੱਧਦਾ ਜਾ ਰਿਹਾ। ਕਿਸਾਨ ਆਪਦਾ ਇਹੋ ਜਿਹੀ ਸਿਚੁਏਸ਼ਨ ਆ ਗਈ ਰਮਨ ਵੀ ਅੱਜ ਆਪਦੇ ਪਰਿਵਾਰ ਨੂੰ ਪਾਲਣਾ ਵੀ ਕਿਸਾਨ ਲਈ ਔਖਾ ਹੋ ਚੁੱਕਿਆ। ਸੋ ਅਸੀਂ ਇੱਕ ਰੋਸ ਜ਼ਾਹਿਰ ਕਰ ਰਹੇ ਹਾਂ, ਜਿਹੜੀ ਸਰਕਾਰ ਨਾਲ ਸਾਡੇ ਵਾਅਦੇ ਕੀਤੇ ਸਰਕਾਰ ਨੇ, ਜਿਹੜੇ ਉਹਨੇ ਨਹੀਂ ਪੂਰੇ ਕੀਤੇ, ਉਹ ਉਹਨਾਂ ਨੂੰ ਯਾਦ ਕਰਾਉਣ ਲਈ ਅਸੀਂ ਦੱਸ ਰਹੇ ਹਾਂ ਵੀ ਕਿਸਾਨ ਟਰੈਕਟਰ ਲੈ ਕੇ ਫਿਰ ਦਿੱਲੀ ਵੱਲ ਜਾਂ ਦੁਬਾਰਾ ਧਰਨਿਆਂ ਵੱਲ ਆ ਸਕਦਾ। ਸੋ ਇਸ ਤੇ ਸੁਣਵਾਈ ਕੀਤੀ ਜਾਵੇ।
ਹੁਣ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਇਹ ਅੰਦੋਲਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ?
ਦੇਖੋ ਰਮਨ, ਬੜੀਆਂ ਮੰਗਾਂ, ਜਿਹੜੀਆਂ ਮੁੱਖ ਮੰਗ ਹੈ ਜਿਹੜੀ ਕਿਸਾਨ ਦੇ ਕਰਜ਼ੇ ਦੀ ਮੰਗ ਹੈ ਤੇ ਐਮਐਸਪੀ ਦੀ ਗਰੰਟੀ ਜਿਹੜੀ ਰਹਿ ਗਈ ਸੀ ਉਹਦੀ ਮੰਗ ਹੈ। ਦੂਸਰੀ ਮੰਗ ਹੈ ਪੰਜਾਬ ਦੇ ਪਾਣੀਆਂ ਦੀ, ਕਿਉਂਕਿ ਜੇ ਪੰਜਾਬ ਦਾ ਪਾਣੀ ਨਾ ਬਚਿਆ ਤਾਂ ਬਾਕੀ ਆਪਾਂ ਖੇਤੀ ਕਿਵੇਂ ਕਰਾਂਗੇ? ਕਿਉਂਕਿ ਪਾਣੀ ਲਈ ਜਿਹੜਾ ਮੁੱਖ ਚੀਜ਼ ਹੈ ਖੇਤੀ ਲਈ ਉਹ ਪਾਣੀ ਹੈ। ਸੋ ਪਾਣੀ, ਕਰਜ਼ਾ ਤੇ ਜਿਹੜਾ ਦਿਨ ਬ ਦਿਨ ਖੁਦਕੁਸ਼ੀਆਂ ਵੱਧ ਰਹੀਆਂ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਵਾਲਾ ਰੋਸ ਮਾਰਚ ਕੱਢਿਆ ਜਾ ਰਿਹਾ।
ਤਾਂ ਅੱਜ ਇੱਕ ਵੱਡਾ ਟਰੈਕਟਰ ਮਾਰਚ ਕਰਕੇ ਪੂਰੇ ਦੇਸ਼ ਭਰ ਦੇ ਵਿੱਚ ਕੇਂਦਰ ਔਰ ਸੂਬਾ ਸਰਕਾਰਾਂ ਦੇ ਖਿਲਾਫ ਰੋਸ ਜ਼ਾਹਰ ਕੀਤਾ ਜਾ ਰਿਹਾ ਔਰ ਉਹ ਮੰਗਾਂ ਜਿਨ੍ਹਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਕਿਸਾਨ, ਉਹ ਮੰਗਾਂ ਪੂਰੀਆਂ ਹੋਣ, ਇਸ ਨੂੰ ਲੈ ਕੇ ਅੱਜ ਮੁੜ ਕਿਸਾਨ ਸੜਕਾਂ ਤੇ ਨੇ। ਕੈਮਰਾਮੈਨ ਜਗਜੀਤ ਦੇ ਨਾਲ ਰਮਨਦੀਪ, PTC News, Mohali.